ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੋ ਬੜਾ ਤਾਜ਼ੀਆਂ ਸੂਈਆਂ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ,
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈਗਾ ਆਪਣਾ ਵੀਰੇ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਉਨਾਨਵੇਂ ਸੱਤ ਸੌ ਅਠਾਈ।
ਅੱਜ ਆਪਾਂ ਦਿਖਾਵਾਂਗੇ ਦੋ ਬੈੜਾਂ ਹਨਾ।
ਹਾਂ, ਦੋਨੇ ਆ।
ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਆ ਕਾਲੇ ਰੰਗ ਦੀ ਜਰਸੀ।
ਹਾਂ, ਜਰਸੀ ਆ ਗਈ ਵੀ ਕੌਣ।
ਕਿਹੜਾ ਸੂਆ ਸੂਈ ਆ?
ਇਹ ਢਿੱਲੋਂ ਦੂਜੇ ਸੂਏ ਸੂਈ ਆ ਬਈ, ਰਾਤ ਸੂਈ ਆ।
ਬੱਚਾ ਨਹੀਂ ਕੀ ਜਿਹਦਾ ਮਗਰ ਇਹਦੇ ਆ ਗਿਆ ਬੱਚਾ ਹਨਾ।
ਬੱਸਾ ਦੇਤਾ ਬਈ ਰਾਤ। ਹਾਂ, ਜੇਰ ਪ੍ਰੋਪਰ ਡਾਨਾ ਵੀਡੀਓ ਬਣਾਈ ਆ।
ਜੇਰ ਜੂ ਰੋਕਿਆ ਤੇ ਮੂੰਹ ਮੱਥਾ ਕੰਨ ਜਿਵੇਂ ਨਿੱਕਾ ਨਿੱਕਾ ਹਨਾ।
ਹਾਂ ਹਾਂ, ਜਮਾ ਨਿੱਕਾ ਬਈ, ਬਾਕੀ ਫੁੱਲ ਹਾਈਟ ਆ।
ਤੇ ਕਿੰਨਾ ਕੁ ਬੋਲਾ ਚੋਇਆ ਸਵੇਰੇ ਇਹਦਾ?
ਐਵੇਂ ਢਿੱਲੋਂ ਝੂਠ ਨਹੀਂ ਮਾਰਨਾ, ਥੋੜੀ ਜਿਹੀ ਖੜ੍ਹਨ ਦੀ ਤਕਲੀਫ ਹੁੰਦੀ ਸੀ ਬੈਠ ਨੂੰ। ਛੇ ਸੱਤ ਕਿਲੋ ਬੋਲਾ ਕੱਢਿਆ, ਬਾਹਲਾ ਨਹੀਂ ਆਪਾਂ ਕੱਢਿਆ, ਛੇ ਸੱਤ ਕਿਲੋ ਬੋਲਾ ਕੱਢਤਾ।
ਠੀਕ ਠੀਕ ਹੈ। ਅੰਦਾਜ਼ਾ ਲਾ ਸਕੇ ਵੀ ਹਵਾਨਾ ਬਹੁਤ ਸੋਹਣਾ ਅੱਗੇ ਪਿੱਛੇ ਦਾ ਤਿਆਰ ਕਰੀ ਖੜੀ ਹੈ।
ਹਵਾਨਾ ਹੈ ਢਿੱਲੋਂ, ਜਿਹੜਾ ਤਾਂ ਮੰਨ ਕੇ ਜਿੰਨਾਂ ਤੋਂ ਲਈ ਆਪਾਂ ਬਾਈਆਂ ਤੋਂ, ਉਹ ਕਹਿੰਦੇ ਦੁੱਧ ਆਪਾਂ ਛੱਬੀ ਸਤਾਈ ਕਿਲੋ ਪਲੂਣ ਥੱਲੋਂ ਚੋਇਆ, ਚਾਹੇ ਆਪਾਂ ਪੱਚੀ ਕਹਿ ਕੇ ਦੇਣੀ ਆ, ਉਹ ਤਾਂ ਕਹਿੰਦੇ ਤੀਹ ਦਊਗੀ, ਆਪਾਂ ਪੱਚੀ ਕਹਿ ਕੇ ਦਊ।
ਠੀਕ ਹੈ। ਆਪਾਂ ਮੰਨ ਕੇ ਚੱਲੇ ਵੀ ਗਰਮੀ ਦਾ ਮੌਸਮ ਆ, ਵੀ ਚੌਵੀ ਕਿਲੋ ਦੁੱਧ ਦੇਣ ਵਾਲੇ ਤਾਂ ਹੈਗੀ ਆ, ਤੇ ਲੇਵਾ ਅੱਗੇ ਪਿੱਛੇ ਦਾ ਹਨਾ।
ਚੌਵੀ ਕਿਲੋ ਮੌਜ ਨਾਲ ਅੱਖਾਂ ਮੀਚ ਕੇ ਲੈ ਬਹੁਤ ਚੰਗਾ ਢਿੱਲੋਂ, ਚਵਾਈ ਚਬੂਈ ਇੱਕ ਨੰਬਰ ਆ ਬਈ।
ਸੋ ਲੱਤ ਤੋਂ ਪਿੱਛੇ ਜਾਂਦਾ ਤੇ ਬਾਕੀ ਸੀਲ ਠੰਡੀ ਹੋ ਕੇ ਹਨਾ, ਕੋਈ ਨਿਆਣਾ ਨਹੀਂ ਪਾਇਆ, ਜਿੱਦਾਂ ਮੰਨ ਕੇ ਚਲੋ ਉੱਤੇ ਬਹਿ ਗਏ।
ਹਾਂ, ਜਮਾ ਬਈ ਲੈ ਲੈ,
ਸਵਾਰ ਕੇ ਮਾਰ ਧਾਰਾਂ ਤੇ ਮਗਰ ਥਣਾ ਜ਼ੋਰ ਮਾਰਦੇ। ਸੋ ਦੇਖੋ ਚੋਣ ਚਵਾ ਦੇਖੋ ਇੱਕ ਨੰਬਰ ਜਮਾ, ਮੂਹਰੇ ਹੋਰ ਮਾਰੀ ਧਾਰਾਂ ਮਾੜੀਆਂ ਆਈਆਂ। ਸੋ ਧਾਰਾਂ ਦੇਖੋ ਜਮਾ ਧਾਰਾਂ ਵਾਲੇ ਪਾਸੇ ਓਕੇ ਆ।
ਕੋਈ ਭੂਰ ਸਰਲਾ ਨਹੀਂ ਬਾਈ, ਕੋਈ ਕੁਛ ਨਹੀਂ, ਪੂਰੀ ਸੀਲ ਠੰਡੀ ਆ।
ਠੀਕ ਹੈ। ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਦੇਖੋ ਜਮਾ, ਕਿਆ ਬਾਤ ਆ। ਥਣਾਂ ਦੀ ਵਿੱਥੀ ਦੇਖੋ ਜਮਾ, ਤੇ ਬਾਕੀ ਜਿਹੜਾ ਥਣ ਲੱਗਿਆ ਵਾ ਕਿਆ ਬਾਤ ਆ, ਬਹੁਤ ਸੋਹਣਾ ਥਣ ਲੱਗਿਆ ਹਨਾ। ਚੋਣ ਦਾ ਵੀ ਸਵਾਦ ਆਉਂਦਾ ਜਮਾ ਹਨਾ,
ਹਾਂ ਹਾਂ, ਪੂਰਾ ਢਿੱਲੋਂ,
ਕਿਆ ਬਾਤ ਆ। ਜਿਵੇਂ ਮਰਜ਼ੀ ਉੱਠ ਬੈਠੀ ਚਲੋ ਹਨਾ।
ਜਿਵੇਂ ਮਰਜੀ ਅਸਲ ਜਰਸੀ।
ਅਸਲ ਜਰਸੀ ਜਿਹੜੀ ਕਹਿੰਦੇ ਕਾਫੀ ਕਲਰ ਜਰਸੀ।
ਬਾਕੀ ਹਾਈਟ ਫੁੱਲ ਆਈ, ਕੋਲੇ ਜਾ ਕੇ ਦੇਖਣਾ ਛੋਟੀ ਜਿਹੀ ਰਹਿ ਜੂਗੀ।
ਠੀਕ ਹੈ। ਸੋ ਕੱਦ ਕਾਠ ਵਗੈਰਾ ਦੇਖੋ ਪੂਰਾ ਸਾਫ ਸੁਥਰਾ, ਵੱਡੇ ਕੱਦ ਕਾਠ ਦੇ ਵਿੱਚ ਆ। ਕਾਫੀ ਕਲਰ ਜਿਹਨੂੰ ਕਹਿੰਦੇ ਆਪਣੀ ਕਾਲੇ ਰੰਗ ਦਾ ਜਰਸੀ ਕਹਿ ਦਿੰਦੇ ਆ, ਉਹ ਜਰਸੀ ਆ ਗਈ। ਤੇ ਕੱਦ ਕਾਠ ਤੇ ਲੇਵਾ ਬਹੁਤ ਤਿਆਰ ਅੱਗੇ ਪਿੱਛੇ ਦਾ, ਤੇ ਪੂਰਾ ਸਾਫ ਸੁਥਰਾ ਚੰਗੀ ਬਰੀਡ ਵਾਲੀ। ਇਹਦੇ ਜਰਸੀ ਦੇ ਸੀਮਨ ਰਖਾ ਕੇ ਸੋ ਕੁਆਲਿਟੀ ਦੇ ਬੱਚੇ ਤਿਆਰ ਕਰ ਦੂ ਅੱਗੇ।
ਹਾਂ ਹਾਂ, ਟੌਪ ਦੇ ਬੱਚੇ ਤਿਆਰ।
ਸੋ ਕੱਦ ਕਾਠ ਵਗੈਰਾ ਦੇਖੋ ਜਿਵੇਂ, ਤੇ ਚਮਕ ਚੁਮਕ ਬਹੁਤ ਪਈ ਹੈ, ਨਾਲ ਤਾਂ ਨਵਾਈ ਨੂੰ ਵੀ ਹਲੇ ਹਨਾ।
ਨਾ ਨਾ, ਹਜੇ ਇਹਨਾਂ ਦਾ ਪਿੱਛਾ ਇਹ ਤੋਂ ਤੱਕ ਢਿੱਲੋਂ,
ਠੀਕ ਹੈ। ਸੋ ਦੇਖੋ ਕਿਆ ਬਾਤ ਆ, ਪੂਰੀ ਸਾਫ ਸੁਥਰੀ ਲੱਭਣ ਲਾ, ਤੇ ਰਾਜੀ ਰੂਜੀ ਪਲੀ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਥਾਣਾ 'ਚ ਸਪੇਸ ਵਗੈਰਾ ਦੇਖੋ, ਦੋਨੇ ਪਾਸੇ ਦੇਖੋ, ਅੱਗੇ ਪਿੱਛੇ ਦਾ ਹਵਾਨਾ ਦੇਖ ਸਕਦੇ ਹੋ। ਇਹਨੂੰ ਕਹਿੰਦੇ ਆ ਢਾਈ ਫੁੱਟ ਦਾ ਹਵਾਨਾ, ਤੇ ਮਿਲਕ ਵੇਨ ਬਹੁਤ ਚੰਗੀ ਹੈ ਹਨਾ। ਤੇ ਜਿਵੇਂ ਮਰਜ਼ੀ ਬੈਠੀ ਚਲੋ ਥੱਲੇ ਹਨਾ।
ਜਿਵੇਂ ਮਰਜੀ ਢਿੱਲੋਂ ਮੰਨ ਲੈ, ਕਹਿਣ ਦੀ ਲੋੜ ਨਹੀਂ ਕੋਈ, ਨਿਆਣੇ ਦਾ ਨਹੀਂ ਚੱਕਰ, ਕੋਈ ਕੁਛ ਨਹੀਂ।
ਠੀਕ ਹੈ। ਚੌਵੀ ਕਿਲੋ ਦੁੱਧ ਮੰਨ ਕੇ ਲੈ ਲੈ।
ਹਾਂ, ਚੌਵੀ ਕਿਲੋ ਮੰਨ ਕੇ ਲੈ ਜੀ।
ਤੇ ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਫੋਨ ਤੇ ਜੀ ਕੋਈ ਜਾਇਜ਼।
ਜਾਇਜ਼ ਹੋਊਗਾ, ਕਿਤੇ ਸਪਲਾਈਆਂ ਬੜੇ ਕਰਦੇ ਗੱਲ ਨਾ ਹੋਵੇ ਵੀ ਚੀਜ਼ ਚੰਗੀ ਆ।
ਹਾਂ, ਜਾਇਜ਼। ਨਾ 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 ਨਾ, ਉਹ ਕੰਮ ਨਹੀਂ ਹੈਗਾ ਢਿੱਲੋਂ, ਐਵੇਂ ਆਪਾਂ ਉਹੀ ਚੀਜ਼ ਮੰਗ
ਠੀਕ ਆ।
ਅੱਗੇ ਦੋ ਨੰਬਰ।
ਇਹਨੂੰ ਸੂਈ ਹੋ ਗਈ ਢਿੱਲੋਂ ਮੰਨ ਕੇ ਚੱਲ ਚੌਦਾਂ ਪੰਦਰਾਂ ਦਿਨ ਬਈ, ਬੱਸਾ ਮਗਰ ਇਹਦੇ।
ਬੱਚਾ ਮਗਰ ਬੱਚਾ, ਦੁੱਧ ਕਿੰਨਾ ਹੈਗਾ?
ਦੁੱਧ ਪੰਦਰਾਂ ਸੋਲਾਂ ਕਿੱਲੋ ਤਿਆਰ ਆ ਹੁਣ।
ਹੁਣ ਸਵੇਰੇ ਚਵਾਈ ਕਰਤੀ,
ਹਾਂ ਹਾਂ, ਸ਼ੇਰੀ ਚਵਾਈ ਹੋਈ ਹੋਈ।
ਚੌਦਾਂ ਲੀਟਰ ਮੰਨ ਕੇ ਲੈ ਲੈ ਬੰਦਾ।
ਨਾ ਨਾ, ਪੰਦਰਾਂ ਕਿੱਲੋ ਚਾਹੇ ਚੌਦਾਂ ਮੰਨ ਕੇ ਲੈ ਜੇ, ਪੰਦਰਾਂ ਤੋਂ ਸੋਲਾਂ ਕਿੱਲੋ ਤਿਆਰ ਆ।
ਠੀਕ ਆ, ਤੋਰ ਦੇ ਇੱਧਰ ਭਾਈ, ਬਾਹਰ ਹੀ ਤੋਰ ਦੇ। ਤੇ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ, ਜਿੰਦ ਜਾਨ ਬਹੁਤ ਆ, ਰਾਜੀ ਸਮੀ ਬਲੀ ਵੀ ਤੇ ਕੱਦ ਕਾਠ ਬਹੁਤ ਆ। ਦੂਜਾ ਸੂਆ, ਸੂਈ ਸਵਾਈ ਹਨਾ?
ਹਾਂ।
ਸੂਈ ਆਪਣੇ ਘਰੇ ਕਿ ਸੂਈ ਵੀ ਲੈਂਦੀ ਹੈ?
ਨਾ, ਸੂਈ ਵੀ ਲਿਆਂਦੀ ਹੈ।
ਠੀਕ ਹੈ, ਤੇ ਇਹਦਾ ਭਾਅ ਕੀ ਰਹੂਗਾ?
ਇਹਦਾ ਮੁੱਲ ਤਾਂ ਆਪਾਂ ਬਵੰਜਾ ਕਰਦੇ ਹਾਂ, ਪੰਜਾਹ ਦੀ ਦੇ ਦੇ।
ਪੰਜਾਹ ਹਜ਼ਾਰ ਦੀ, ਪੰਦਰਾਂ ਕਿਲੋ ਦਾ ਨੈਟ ਹਾਜ਼ਰ।
ਹਾਂ ਹਾਂ,
ਸੋ ਰਾਜੀ ਸਮੀ ਬਲੀ ਬਹੁਤ ਜ਼ਿਆਦਾ, ਪਿੱਛੇ ਇਹਦੇ ਬੱਚਾ ਹੈਗਾ, ਸੂਈ ਸਵਾਈ ਆ, ਆਪਦੀ ਦੋ ਟਾਈਮ ਚੋਕ ਕੇ ਤਸੱਲੀ ਕਰਕੇ ਲੈ ਸਕਦੇ ਹੋ। ਤੇ ਜਰਸ ਇਹਦਾ ਥਣ ਤੁਹਾਨੂੰ ਇੱਕ ਵਾਰ ਨੇੜੇ ਤੋਂ ਫਿਰ ਦੇਖ ਲਓ ਸਮਾਰ ਕੇ,
ਪੂਰੀ ਸੀਲ ਠੰਡੀ ਹੈ ਵੀ, ਇਹਦਾ ਕੋਈ ਚੱਕਰ ਨਾ ਨਾ ਲੋੜ
ਇਹ ਵੀ ਨਿਆਣਾ ਪਾਉਣ ਦੀ ਲੋੜ ਨਹੀਂ ਹਨਾ। ਤੇ ਆ ਜਰਸੀ ਇੱਕ ਵਾਰੀ ਫੇਰ ਦਿਖਾ ਦੇ, ਪੂਰਾ ਟੌਪ ਕਲਾਸ ਨਗੀਨਾ, ਜਿਹੜਾ ਵੀਰ ਲੈ ਕੇ ਵੇਚਣੀ ਨਹੀਂ।
ਲੋੜ ਹੀ ਨਹੀਂ, ਮੱਝ ਲੋਕਾਂ ਨੂੰ ਕੱਢਦਾ ਹੀ ਨਹੀਂ ਬਈ।
ਆ ਪੂਸ ਪਰੇ ਕਰੀ ਮੜੀ ਪੂਸ।
ਆਹ ਦੇਖ ਲੈ, ਕੰਪੈਕਟ ਆਰਡਰ ਆ ਫਿਕਸ ਬਈ ਜਮਾਂ।
ਸੋ ਲੇਵਾ ਦੇਖੋ ਜਮਾ, ਇਹਨੂੰ ਕਹਿੰਦਾ ਫਿਟਿੰਗ ਵਾਲਾ। ਸੋ ਜੀ ਕਰਦਾ ਕਿਆ ਬਾਤਾਂ ਬਈ ਜੇ ਚੋਣੇ ਇਹਨੂੰ ਹਨਾ, ਕਿਆ ਬਾਤ, ਪੂਰਾ ਮੁੱਠੀ ਵਾਲਾ ਥਣ ਹਨਾ।
ਨਾ ਨਾ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲੋ।
ਤੇ ਨੰਬਰ ਬੋਲ ਦੇ ਇੱਕ ਵਾਰੀ ਫੇਰ ਆਪਣਾ।
ਹਾਂ, ਨੰਬਰ ਹੈਗਾ ਢਿੱਲੋਂ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਛੇ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।